Rahul Gandhi ਆਪਣੀ ਵਿਦੇਸ਼ੀ ਦੌਰੇ ਤੋਂ ਬਾਅਦ ਪੰਜਾਬ ਆਏ ਨੇ ਔਰ ਮਲੇਸ਼ੀਆ ਗਏ ਸਨ, ਮਲੇਸ਼ੀਆ ਤੋਂ ਘੁੰਮਣ ਤੋਂ ਬਾਅਦ ਪੰਜਾਬ ਆਏ ਨੇ ਔਰ ਬਿਹਾਰ ਦੇ ਕੈਂਪੇਨ ਵਿੱਚ ਕਹਿੰਦੇ ਮੈਂ ਬਹੁਤ ਥੱਕ ਗਿਆ ਸੀ, ਇਸ ਕਰਕੇ ਮੇਰੇ ਵਾਸਤੇ ਮਲੇਸ਼ੀਆ ਜਾਣਾ ਜ਼ਰੂਰੀ ਸੀ। ਬੜੀ ਦੇਰ ਕਰਤੀ। ਅੱਛਾ ਹੁੰਦਾ ਬਿਹਾਰ ਦੇ ਜਿਹੜਾ ਉਹਨਾਂ ਨੇ ਆਪਣਾ ਕੈਂਪੇਨ ਕੀਤਾ ਸੀ, ਉਸ ਤੋਂ ਤੁਰੰਤ ਬਾਅਦ ਅਗਰ ਪੰਜਾਬ ਆਉਂਦੇ, ਲੋਕਾਂ ਦੀ ਚਿੰਤਾ ਕਰਦੇ ਤੇ ਅੱਛਾ ਹੁੰਦਾ, ਪਰ ਉਹਨਾਂ ਵਾਸਤੇ ਵਿਦੇਸ਼ੀ ਦੌਰਾ ਜ਼ਰੂਰੀ ਸੀ, ਨਾ ਕਿ ਪੰਜਾਬ। ਔਰ ਦੂਜੀ ਗੱਲ, ਉਹਨਾਂ ਦੀ ਜਿੱਥੇ ਸਰਕਾਰਾਂ ਨੇ, ਉਹ ਤੇਲੰਗਾਨਾ ਹੈ, ਉਹ ਕਰਨਾਟਕਾ ਹੈ, ਝਾਰਖੰਡ ਹੈ ਜਾਂ ਜਿੱਥੇ ਹੋਰ ਉਹਨਾਂ ਦੀ ਸਰਕਾਰਾਂ ਨੇ, ਜਾਂ ਤਮਿਲਨਾਡੂ ਹੈ, ਉਹਨਾਂ ਦੀ ਕਿਸੇ ਵੀ ਸਰਕਾਰ ਨੇ ਕੋਈ ਵੀ ਰਾਹਤ ਸਮੱਗਰੀ ਪੰਜਾਬ ਨੂੰ ਨਹੀਂ ਭੇਜੀ ਹਾਲੇ ਤੱਕ। ਹਾਲਾਂਕਿ ਸਾਡੇ ਜਿੱਥੇ ਸਰਕਾਰਾਂ ਨੇ, ਉਹ ਯੂਪੀ ਹੋਏ, ਰਾਜਸਥਾਨ ਹੋਏ, ਮੱਧ ਪ੍ਰਦੇਸ਼ ਹੋਏ, ਛੱਤੀਸਗੜ੍ਹ ਹੋਏ, ਗੁਜਰਾਤ ਹੋਏ, ਦਿੱਲੀ ਹੋਏ, ਸਭ ਸਰਕਾਰਾਂ ਨੇ ਆਪਣੇ ਵੱਲੋਂ ਜੋ ਜੋ ਹੋ ਸਕਦਾ ਸੀ ਆਪਣੇ ਵੱਲੋਂ ਕੋਸ਼ਿਸ਼ ਕਰਕੇ ਮਦਦ ਕੀਤੀ ਹੈ ਪੰਜਾਬ ਦੀ। ਔਰ ਇਹ ਨਹੀਂ ਕਿ ਪੰਜਾਬ 'ਤੇ ਅਹਿਸਾਨ ਕੀਤਾ, ਉਹ ਪੰਜਾਬ ਦਾ ਕਰਜ਼ਾ ਆਪਣੇ ਵੱਲੋਂ ਉਤਾਰਿਆ। ਪਰ ਰਾਹੁਲ ਗਾਂਧੀ ਹੁਣ ਫੋਟੋ ਆਪਸ ਵਾਸਤੇ ਉੱਥੇ ਆਪਣੀ ਸ਼ਕਲ ਦਿਖਾਉਣ ਵਾਸਤੇ ਆਏ ਨੇ, ਇਸ ਤੋਂ ਜ਼ਿਆਦਾ ਕੁਛ ਨਹੀਂ, ਕਿਉਂਕਿ ਅਗਰ ਸਹੀ ਮਾਇਨੇ 'ਚ ਪੰਜਾਬ ਨੂੰ ਲੈ ਕੇ ਦਰਦ ਹੁੰਦਾ ਤੇ ਬਿਹਾਰ ਦੇ ਜਿਹੜਾ ਕੈਂਪੇਨ ਸੀ ਉਹਨਾਂ ਦਾ, ਉਸ ਤੋਂ ਤੁਰੰਤ ਬਾਅਦ ਪੰਜਾਬ ਆਉਂਦੇ।
जो पिलग्रिम्स का मुद्दा है, भारत सरकार ने तमाम लोगों को पत्र लिखा है राज्यों को, उसको कैसे देखते हैं?
ਸਿਕਿਉਰਿਟੀ ਦਾ ਕੰਸਰਨ ਹੈ, ਸਿਕਿਉਰਿਟੀ ਦਾ ਰੀਜ਼ਨ ਹੈ, ਕਿਉਂਕਿ ਇਸ ਵੇਲੇ ਪਾਕਿਸਤਾਨ ਵਿੱਚ ਹਾਲਾਤ ਠੀਕ ਨਹੀਂ ਔਰ ਹਿੰਦੁਸਤਾਨੀ ਹਿੰਦੁਸਤਾਨੀਆਂ ਵਾਸਤੇ ਪੰਜਾਬ ਪਾਕਿਸਤਾਨ ਜਾਣਾ ਠੀਕ ਨਹੀਂ। ਔਰ ਜਿਹੜੇ ਇਨਪੁਟ ਆ ਰਹੇ ਹੋਣਗੇ ਏਜੰਸੀਜ਼ ਕੋਲ, ਉਹ ਚਿੰਤਾਜਨਕ ਹੋਣਗੇ, ਇਸ ਕਰਕੇ ਭਾਰਤ ਸਰਕਾਰ ਨੇ ਉੱਥੇ ਭੇਜਣ ਤੋਂ ਮਨਾ ਕੀਤਾ ਪਿਲਗ੍ਰਿਮਸ ਨੂੰ। ਜਿੱਦਾਂ ਹੀ ਹਾਲਾਤ ਠੀਕ ਹੋਣਗੇ, ਜਿੱਦਾਂ ਹੀ ਏਜੰਸੀਜ਼ ਕੋਲ ਇਨਪੁਟ ਠੀਕ ਆਏਗਾ, ਤਦ ਜ਼ਰੂਰ ਵਾਪਸ ਛੂਟ ਮਿਲੇਗੀ। ਰਾਹੁਲ ਗਾਂਧੀ ਆਪਣੀ ਵਿਦੇਸ਼ੀ ਦੌਰੇ ਤੋਂ ਬਾਅਦ ਪੰਜਾਬ ਆਏ ਨੇ ਔਰ ਮਲੇਸ਼ੀਆ ਗਏ ਸਨ, ਮਲੇਸ਼ੀਆ ਤੋਂ ਘੁੰਮਣ ਤੋਂ ਬਾਅਦ ਪੰਜਾਬ ਆਏ ਨੇ ਔਰ ਬਿਹਾਰ ਦੇ ਕੈਂਪੇਨ ਵਿੱਚ ਕਹਿੰਦੇ ਮੈਂ ਬਹੁਤ ਥੱਕ ਗਿਆ ਸੀ, ਇਸ ਕਰਕੇ ਮੇਰੇ ਵਾਸਤੇ ਮਲੇਸ਼ੀਆ ਜਾਣਾ ਜ਼ਰੂਰੀ ਸੀ। ਬੜੀ ਦੇਰ ਕਰਤੀ। ਅੱਛਾ ਹੁੰਦਾ ਬਿਹਾਰ ਦੇ ਜਿਹੜਾ ਉਹਨਾਂ ਨੇ ਆਪਣਾ ਕੈਂਪੇਨ ਕੀਤਾ ਸੀ, ਉਸ ਤੋਂ ਤੁਰੰਤ ਬਾਅਦ ਅਗਰ ਪੰਜਾਬ ਆਉਂਦੇ, ਲੋਕਾਂ ਦੀ ਚਿੰਤਾ ਕਰਦੇ ਤੇ ਅੱਛਾ ਹੁੰਦਾ, ਪਰ ਉਹਨਾਂ ਵਾਸਤੇ ਵਿਦੇਸ਼ੀ ਦੌਰਾ ਜ਼ਰੂਰੀ ਸੀ, ਨਾ ਕਿ ਪੰਜਾਬ। ਔਰ ਦੂਜੀ ਗੱਲ, ਉਹਨਾਂ ਦੀ ਜਿੱਥੇ ਸਰਕਾਰਾਂ ਨੇ, ਉਹ ਤੇਲੰਗਾਨਾ ਹੈ, ਉਹ ਕਰਨਾਟਕਾ ਹੈ, ਝਾਰਖੰਡ ਹੈ ਜਾਂ ਜਿੱਥੇ ਹੋਰ ਉਹਨਾਂ ਦੀ ਸਰਕਾਰਾਂ ਨੇ, ਜਾਂ ਤਮਿਲਨਾਡੂ ਹੈ, ਉਹਨਾਂ ਦੀ ਕਿਸੇ ਵੀ ਸਰਕਾਰ ਨੇ ਕੋਈ ਵੀ ਰਾਹਤ ਸਮੱਗਰੀ ਪੰਜਾਬ ਨੂੰ ਨਹੀਂ ਭੇਜੀ ਹਾਲੇ ਤੱਕ। ਹਾਲਾਂਕਿ ਸਾਡੇ ਜਿੱਥੇ ਸਰਕਾਰਾਂ ਨੇ, ਉਹ ਯੂਪੀ ਹੋਏ, ਰਾਜਸਥਾਨ ਹੋਏ, ਮੱਧ ਪ੍ਰਦੇਸ਼ ਹੋਏ, ਛੱਤੀਸਗੜ੍ਹ ਹੋਏ, ਗੁਜਰਾਤ ਹੋਏ, ਦਿੱਲੀ ਹੋਏ, ਸਭ ਸਰਕਾਰਾਂ ਨੇ ਆਪਣੇ ਵੱਲੋਂ ਜੋ ਜੋ ਹੋ ਸਕਦਾ ਸੀ ਆਪਣੇ ਵੱਲੋਂ ਕੋਸ਼ਿਸ਼ ਕਰਕੇ ਮਦਦ ਕੀਤੀ ਹੈ ਪੰਜਾਬ ਦੀ। ਔਰ ਇਹ ਨਹੀਂ ਕਿ ਪੰਜਾਬ 'ਤੇ ਅਹਿਸਾਨ ਕੀਤਾ, ਉਹ ਪੰਜਾਬ ਦਾ ਕਰਜ਼ਾ ਆਪਣੇ ਵੱਲੋਂ ਉਤਾਰਿਆ। ਪਰ ਰਾਹੁਲ ਗਾਂਧੀ ਹੁਣ ਫੋਟੋ ਆਪਸ ਵਾਸਤੇ ਉੱਥੇ ਆਪਣੀ ਸ਼ਕਲ ਦਿਖਾਉਣ ਵਾਸਤੇ ਆਏ ਨੇ, ਇਸ ਤੋਂ ਜ਼ਿਆਦਾ ਕੁਛ ਨਹੀਂ, ਕਿਉਂਕਿ ਅਗਰ ਸਹੀ ਮਾਇਨੇ 'ਚ ਪੰਜਾਬ ਨੂੰ ਲੈ ਕੇ ਦਰਦ ਹੁੰਦਾ ਤੇ ਬਿਹਾਰ ਦੇ ਜਿਹੜਾ ਕੈਂਪੇਨ ਸੀ ਉਹਨਾਂ ਦਾ, ਉਸ ਤੋਂ ਤੁਰੰਤ ਬਾਅਦ ਪੰਜਾਬ ਆਉਂਦੇ।
जो पिलग्रिम्स का मुद्दा है, भारत सरकार ने तमाम लोगों को पत्र लिखा है राज्यों को, उसको कैसे देखते हैं?
ਸਿਕਿਉਰਿਟੀ ਦਾ ਕੰਸਰਨ ਹੈ, ਸਿਕਿਉਰਿਟੀ ਦਾ ਰੀਜ਼ਨ ਹੈ, ਕਿਉਂਕਿ ਇਸ ਵੇਲੇ ਪਾਕਿਸਤਾਨ ਵਿੱਚ ਹਾਲਾਤ ਠੀਕ ਨਹੀਂ ਔਰ ਹਿੰਦੁਸਤਾਨੀ ਹਿੰਦੁਸਤਾਨੀਆਂ ਵਾਸਤੇ ਪੰਜਾਬ ਪਾਕਿਸਤਾਨ ਜਾਣਾ ਠੀਕ ਨਹੀਂ। ਔਰ ਜਿਹੜੇ ਇਨਪੁਟ ਆ ਰਹੇ ਹੋਣਗੇ ਏਜੰਸੀਜ਼ ਕੋਲ, ਉਹ ਚਿੰਤਾਜਨਕ ਹੋਣਗੇ, ਇਸ ਕਰਕੇ ਪ- ਭਾਰਤ ਸਰਕਾਰ ਨੇ ਉੱਥੇ ਭੇਜਣ ਤੋਂ ਮਨਾ ਕੀਤਾ ਪਿਲਗ੍ਰਿਮਸ ਨੂੰ। ਅ, ਜਿੱਦਾਂ ਹੀ ਹਾਲਾਤ ਠੀਕ ਹੋਣਗੇ, ਜਿੱਦਾਂ ਹੀ ਏਜੰਸੀਜ਼ ਕੋਲ ਇਨਪੁਟ ਠੀਕ ਆਏਗਾ, ਤਦ ਜ਼ਰੂਰ ਵਾਪਸ ਛੂਟ ਮਿਲੇਗੀ। ਰਾਹੁਲ ਗਾਂਧੀ ਆਪਣੀ ਵਿਦੇਸ਼ੀ ਦੌਰੇ ਤੋਂ ਬਾਅਦ ਪੰਜਾਬ ਆਏ ਨੇ ਔਰ ਮਲੇਸ਼ੀਆ ਗਏ ਸਨ, ਮਲੇਸ਼ੀਆ ਤੋਂ ਘੁੰਮਣ ਤੋਂ ਬਾਅਦ ਪੰਜਾਬ ਆਏ ਨੇ ਔਰ ਬਿਹਾਰ ਦੇ ਕੈਂਪੇਨ ਵਿੱਚ ਕਹਿੰਦੇ ਮੈਂ ਬਹੁਤ ਥੱਕ ਗਿਆ ਸੀ, ਇਸ ਕਰਕੇ ਮੇਰੇ ਵਾਸਤੇ ਮਲੇਸ਼ੀਆ ਜਾਣਾ ਜ਼ਰੂਰੀ ਸੀ। ਬੜੀ ਦੇਰ ਕਰਤੀ। ਅ, ਅੱਛਾ ਹੁੰਦਾ ਬਿਹਾਰ ਦੇ ਜਿਹੜਾ ਉਹਨਾਂ ਨੇ ਆਪਣਾ ਕੈਂਪੇਨ ਕੀਤਾ ਸੀ, ਉਸ ਤੋਂ ਤੁਰੰਤ ਬਾਅਦ ਅਗਰ ਪੰਜਾਬ ਆਉਂਦੇ, ਲੋਕਾਂ ਦੀ ਚਿੰਤਾ ਕਰਦੇ ਅ, ਤੇ ਅੱਛਾ ਹੁੰਦਾ, ਪਰ ਉਹਨਾਂ ਵਾਸਤੇ ਅ, ਵਿਦੇਸ਼ੀ ਦੌਰਾ ਜ਼ਰੂਰੀ ਸੀ, ਨਾ ਕਿ ਪੰਜਾਬ। ਔਰ ਦੂਜੀ ਗੱਲ, ਉਹਨਾਂ ਦੀ ਜਿੱਥੇ ਸਰਕਾਰਾਂ ਨੇ, ਉਹ ਤੇਲੰਗਾਨਾ ਹੈ, ਉਹ ਕਰਨਾਟਕਾ ਹੈ, ਝਾਰਖੰਡ ਹੈ ਜਾਂ ਜਿੱਥੇ ਹੋਰ ਉਹਨਾਂ ਦੀ ਸਰਕਾਰਾਂ ਨੇ ਜਾਂ ਤਾਮਿਲਨਾਡੂ ਹੈ, ਉਹਨਾਂ ਦੀ ਕਿਸੇ ਵੀ ਸਰਕਾਰ ਨੇ ਕੋਈ ਵੀ ਰਾਹਤ ਸਮੱਗਰੀ ਪੰਜਾਬ ਨੂੰ ਨਹੀਂ ਭੇਜੀ ਹਾਲੇ ਤੱਕ। ਹਾਲਾਂਕਿ ਸਾਡੇ ਜਿੱਥੇ ਸਰਕਾਰਾਂ ਨੇ, ਉਹ ਯੂਪੀ ਹੋਏ, ਰਾਜਸਥਾਨ ਹੋਏ, ਮੱਧ ਪ੍ਰਦੇਸ਼ ਹੋਏ, ਛੱਤੀਸਗੜ੍ਹ ਹੋਏ, ਗੁਜਰਾਤ ਹੋਏ, ਦਿੱਲੀ ਹੋਏ, ਸਭ ਸਰਕਾਰਾਂ ਨੇ ਆਪਣੇ ਵੱਲੋਂ ਜੋ ਜੋ ਹੋ ਸਕਦਾ ਸੀ ਆਪਣੇ ਵੱਲੋਂ ਕੋਸ਼ਿਸ਼ ਕਰਕੇ ਮਦਦ ਕੀਤੀ ਹੈ ਪੰਜਾਬ ਦੀ। ਔਰ ਇਹ ਨਹੀਂ ਕਿ ਪੰਜਾਬ ਤੇ ਅਹਿਸਾਨ ਕੀਤਾ, ਉਹ ਪੰਜਾਬ ਦਾ ਕਰਜ਼ਾ ਆਪਣੇ ਵੱਲੋਂ ਉਤਾਰਿਆ। ਪਰ ਰਾਹੁਲ ਗਾਂਧੀ ਹੁਣ ਫੋਟੋ ਆਪਸ ਵਾਸਤੇ ਉੱਥੇ ਆਪਣੀ ਸ਼ਕਲ ਦਿਖਾਉਣ ਵਾਸਤੇ ਆਏ ਨੇ, ਅ, ਇਸ ਤੋਂ ਜ਼ਿਆਦਾ ਕੁਛ ਨਹੀਂ, ਕਿਉਂਕਿ ਅ, ਅਗਰ ਸਹੀ ਮਾਇਨੇ 'ਚ ਪੰਜਾਬ ਨੂੰ ਲੈ ਕੇ ਦਰਦ ਹੁੰਦਾ ਤੇ ਬਿਹਾਰ ਦੇ ਜਿਹੜਾ ਕੈਂਪੇਨ ਸੀ ਉਹਨਾਂ ਦਾ, ਉਸ ਤੋਂ ਤੁਰੰਤ ਬਾਅਦ ਪੰਜਾਬ ਆਉਂਦੇ।
जो पिलग्रिम्स का मुद्दा है, भारत सरकार ने तमाम लोगों को पत्र लिखा है राज्यों को, उसको कैसे देखते हैं?
ਸਿਕਿਉਰਿਟੀ ਦਾ ਕੰਸਰਨ ਹੈ, ਸਿਕਿਉਰਿਟੀ ਦਾ ਰੀਜ਼ਨ ਹੈ, ਅ, ਕਿਉਂਕਿ ਇਸ ਵੇਲੇ ਪਾਕਿਸਤਾਨ ਵਿੱਚ ਹਾਲਾਤ ਠੀਕ ਨਹੀਂ ਔਰ ਹਿੰਦੁਸਤਾਨੀ ਹਿੰਦੁਸਤਾਨੀਆਂ ਵਾਸਤੇ ਪੰਜਾਬ ਜ- ਜਾਂ ਅ, ਪਾਕਿਸਤਾਨ ਜਾਣਾ ਠੀਕ ਨਹੀਂ। ਔਰ ਅ, ਜਿਹੜੇ ਇਨਪੁਟ ਆ ਰਹੇ ਹੋਣਗੇ ਏਜੰਸੀਜ਼ ਕੋਲ, ਉਹ ਚਿੰਤਾਜਨਕ ਹੋਣਗੇ, ਇਸ ਕਰਕੇ ਪ- ਭਾਰਤ ਸਰਕਾਰ ਨੇ ਉੱਥੇ ਭੇਜਣ ਤੋਂ ਮਨਾ ਕੀਤਾ ਪਿਲਗ੍ਰਿਮਸ ਨੂੰ। ਅ, ਜਿੱਦਾਂ ਹੀ ਹਾਲਾਤ ਠੀਕ ਹੋਣਗੇ, ਜਿੱਦਾਂ ਹੀ ਏਜੰਸੀਜ਼ ਕੋਲ ਇਨਪੁਟ ਠੀਕ ਆਏਗਾ, ਤਦ ਜ਼ਰੂਰ ਵਾਪਸ ਛੂਟ ਮਿਲੇਗੀ। ਰਾਹੁਲ ਗਾਂਧੀ ਆਪਣੀ ਵਿਦੇਸ਼ੀ ਦੌਰੇ ਤੋਂ ਬਾਅਦ ਪੰਜਾਬ ਆਏ ਨੇ ਔਰ ਮਲੇਸ਼ੀਆ ਗਏ ਸਨ, ਮਲੇਸ਼ੀਆ ਤੋਂ ਘੁੰਮਣ ਤੋਂ ਬਾਅਦ ਪੰਜਾਬ ਆਏ ਨੇ ਔਰ ਬਿਹਾਰ ਦੇ ਕੈਂਪੇਨ ਵਿੱਚ ਕਹਿੰਦੇ ਮੈਂ ਬਹੁਤ ਥੱਕ ਗਿਆ ਸੀ, ਇਸ ਕਰਕੇ ਮੇਰੇ ਵਾਸਤੇ ਮਲੇਸ਼ੀਆ ਜਾਣਾ ਜ਼ਰੂਰੀ ਸੀ। ਬੜੀ ਦੇਰ ਕਰਤੀ। ਅ, ਅੱਛਾ ਹੁੰਦਾ ਬਿਹਾਰ ਦੇ ਜਿਹੜਾ ਉਹਨਾਂ ਨੇ ਆਪਣਾ ਕੈਂਪੇਨ ਕੀਤਾ ਸੀ, ਉਸ ਤੋਂ ਤੁਰੰਤ ਬਾਅਦ ਅਗਰ ਪੰਜਾਬ ਆਉਂਦੇ, ਲੋਕਾਂ ਦੀ ਚਿੰਤਾ ਕਰਦੇ ਅ, ਤੇ ਅੱਛਾ ਹੁੰਦਾ, ਪਰ ਉਹਨਾਂ ਵਾਸਤੇ ਅ, ਵਿਦੇਸ਼ੀ ਦੌਰਾ ਜ਼ਰੂਰੀ ਸੀ, ਨਾ ਕਿ ਪੰਜਾਬ। ਔਰ ਦੂਜੀ ਗੱਲ, ਉਹਨਾਂ ਦੀ ਜਿੱਥੇ ਸਰਕਾਰਾਂ ਨੇ, ਉਹ ਤੇਲੰਗਾਨਾ ਹੈ, ਉਹ ਕਰਨਾਟਕਾ ਹੈ, ਝਾਰਖੰਡ ਹੈ ਜਾਂ ਜਿੱਥੇ ਹੋਰ ਉਹਨਾਂ ਦੀ ਸਰਕਾਰਾਂ ਨੇ ਜਾਂ ਤਾਮਿਲਨਾਡੂ ਹੈ, ਉਹਨਾਂ ਦੀ ਕਿਸੇ ਵੀ ਸਰਕਾਰ ਨੇ ਕੋਈ ਵੀ ਰਾਹਤ ਸਮੱਗਰੀ ਪੰਜਾਬ ਨੂੰ ਨਹੀਂ ਭੇਜੀ ਹਾਲੇ ਤੱਕ। ਹਾਲਾਂਕਿ ਸਾਡੇ ਜਿੱਥੇ ਸਰਕਾਰਾਂ ਨੇ, ਉਹ ਯੂਪੀ ਹੋਏ, ਰਾਜਸਥਾਨ ਹੋਏ, ਮੱਧ ਪ੍ਰਦੇਸ਼ ਹੋਏ, ਛੱਤੀਸਗੜ੍ਹ ਹੋਏ, ਗੁਜਰਾਤ ਹੋਏ, ਦਿੱਲੀ ਹੋਏ, ਸਭ ਸਰਕਾਰਾਂ ਨੇ ਆਪਣੇ ਵੱਲੋਂ ਜੋ ਜੋ ਹੋ ਸਕਦਾ ਸੀ ਆਪਣੇ ਵੱਲੋਂ ਕੋਸ਼ਿਸ਼ ਕਰਕੇ ਮਦਦ ਕੀਤੀ ਹੈ ਪੰਜਾਬ ਦੀ। ਔਰ ਇਹ ਨਹੀਂ ਕਿ ਪੰਜਾਬ ਤੇ ਅਹਿਸਾਨ ਕੀਤਾ, ਉਹ ਪੰਜਾਬ ਦਾ ਕਰਜ਼ਾ ਆਪਣੇ ਵੱਲੋਂ ਉਤਾਰਿਆ। ਪਰ ਰਾਹੁਲ ਗਾਂਧੀ ਹੁਣ ਫੋਟੋ ਆਪਸ ਵਾਸਤੇ ਉੱਥੇ ਆਪਣੀ ਸ਼ਕਲ ਦਿਖਾਉਣ ਵਾਸਤੇ ਆਏ ਨੇ, ਅ, ਇਸ ਤੋਂ ਜ਼ਿਆਦਾ ਕੁਛ ਨਹੀਂ, ਕਿਉਂਕਿ ਅਗਰ ਸਹੀ ਮਾਇਨੇ 'ਚ ਪੰਜਾਬ ਨੂੰ ਲੈ ਕੇ ਦਰਦ ਹੁੰਦਾ ਤੇ ਬਿਹਾਰ ਦੇ ਜਿਹੜਾ ਕੈਂਪੇਨ ਸੀ ਉਹਨਾਂ ਦਾ, ਉਸ ਤੋਂ ਤੁਰੰਤ ਬਾਅਦ ਪੰਜਾਬ ਆਉਂਦੇ।
जो पिलग्रिम्स का मुद्दा है, भारत सरकार ने तमाम लोगों को पत्र लिखा है राज्यों को, उसको कैसे देखते हैं?
ਸਿਕਿਉਰਿਟੀ ਦਾ ਕੰਸਰਨ ਹੈ, ਸਿਕਿਉਰਿਟੀ ਦਾ ਰੀਜ਼ਨ ਹੈ, ਅ, ਕਿਉਂਕਿ ਇਸ ਵੇਲੇ ਪਾਕਿਸਤਾਨ ਵਿੱਚ ਹਾਲਾਤ ਠੀਕ ਨਹੀਂ ਔਰ ਹਿੰਦੁਸਤਾਨੀ ਹਿੰਦੁਸਤਾਨੀਆਂ ਵਾਸਤੇ ਪੰਜਾਬ ਜ- ਜਾ- ਅ, ਪਾਕਿਸਤਾਨ ਜਾਣਾ ਠੀਕ ਨਹੀਂ ਔਰ ਅ, ਜਿਹੜੇ ਇਨਪੁਟ ਆ ਰਹੇ ਹੋਣਗੇ ਏਜੰਸੀਜ਼ ਕੋਲ, ਉਹ ਚਿੰਤਾਜਨਕ ਹੋਣਗੇ। ਇਸ ਕਰਕੇ ਪ- ਭਾਰਤ ਸਰਕਾਰ ਨੇ ਉੱਥੇ ਭੇਜਣ ਤੋਂ ਮਨਾ ਕੀਤਾ ਪਿਲਗ੍ਰਿਮਸ ਨੂੰ। ਅ, ਜਿੱਦਾਂ ਹੀ ਹਾਲਾਤ ਠੀਕ ਹੋਣਗੇ, ਜਿੱਦਾਂ ਹੀ ਏਜੰਸੀਜ਼ ਕੋਲ ਇਨਪੁਟ ਠੀਕ ਆਏਗਾ, ਤਦ ਜ਼ਰੂਰ ਵਾਪਸ ਛੂਟ ਮਿਲੇਗੀ। ਰਾਹੁਲ ਗਾਂਧੀ ਆਪਣੀ ਵਿਦੇਸ਼ੀ ਦੌਰੇ ਤੋਂ ਬਾਅਦ ਪੰਜਾਬ ਆਏ ਨੇ ਔਰ ਮਲੇਸ਼ੀਆ ਗਏ ਸਨ, ਮਲੇਸ਼ੀਆ ਤੋਂ ਘੁੰਮਣ ਤੋਂ ਬਾਅਦ ਪੰਜਾਬ ਆਏ ਨੇ ਔਰ ਬਿਹਾਰ ਦੇ ਕੈਂਪੇਨ ਵਿੱਚ ਕਹਿੰਦੇ ਮੈਂ ਬਹੁਤ ਥੱਕ ਗਿਆ ਸੀ, ਇਸ ਕਰਕੇ ਮੇਰੇ ਵਾਸਤੇ ਮਲੇਸ਼ੀਆ ਜਾਣਾ ਜ਼ਰੂਰੀ ਸੀ। ਬੜੀ ਦੇਰ ਕਰਤੀ। ਅ, ਅੱਛਾ ਹੁੰਦਾ ਬਿਹਾਰ ਦੇ ਜਿਹੜਾ ਉਹਨਾਂ ਨੇ ਆਪਣਾ ਕੈਂਪੇਨ ਕੀਤਾ ਸੀ, ਉਸ ਤੋਂ ਤੁਰੰਤ ਬਾਅਦ ਅਗਰ ਪੰਜਾਬ ਆਉਂਦੇ, ਲੋਕਾਂ ਦੀ ਚਿੰਤਾ ਕਰਦੇ ਅ, ਤੇ ਅੱਛਾ ਹੁੰਦਾ, ਪਰ ਉਹਨਾਂ ਵਾਸਤੇ ਅ, ਵਿਦੇਸ਼ੀ ਦੌਰਾ ਜ਼ਰੂਰੀ ਸੀ, ਨਾ ਕਿ ਪੰਜਾਬ। ਔਰ ਦੂਜੀ ਗੱਲ, ਉਹਨਾਂ ਦੀ ਜਿੱਥੇ ਸਰਕਾਰਾਂ ਨੇ, ਉਹ ਤੇਲੰਗਾਨਾ ਹੈ, ਉਹ ਕਰਨਾਟਕਾ ਹੈ, ਝਾਰਖੰਡ ਹੈ ਜਾਂ ਜਿੱਥੇ ਹੋਰ ਉਹਨਾਂ ਦੀ ਸਰਕਾਰਾਂ ਨੇ ਜਾਂ ਤਾਮਿਲਨਾਡੂ ਹੈ, ਉਹਨਾਂ ਦੀ ਕਿਸੇ ਵੀ ਸਰਕਾਰ ਨੇ ਕੋਈ ਵੀ ਰਾਹਤ ਸਮੱਗਰੀ ਪੰਜਾਬ ਨੂੰ ਨਹੀਂ ਭੇਜੀ ਹਾਲੇ ਤੱਕ। ਹਾਲਾਂਕਿ ਸਾਡੇ ਜਿੱਥੇ ਸਰਕਾਰਾਂ ਨੇ, ਉਹ ਯੂਪੀ ਹੋਏ, ਰਾਜਸਥਾਨ ਹੋਏ, ਮੱਧ ਪ੍ਰਦੇਸ਼ ਹੋਏ, ਛੱਤੀਸਗੜ੍ਹ ਹੋਏ, ਗੁਜਰਾਤ ਹੋਏ, ਦਿੱਲੀ ਹੋਏ, ਸਭ ਸਰਕਾਰਾਂ ਨੇ ਆਪਣੇ ਵੱਲੋਂ ਜੋ ਜੋ ਹੋ ਸਕਦਾ ਸੀ ਆਪਣੇ ਵੱਲੋਂ ਕੋਸ਼ਿਸ਼ ਕਰਕੇ ਮਦਦ ਕੀਤੀ ਹੈ ਪੰਜਾਬ ਦੀ। ਔਰ ਇਹ ਨਹੀਂ ਕਿ ਪੰਜਾਬ ਤੇ ਅਹਿਸਾਨ ਕੀਤਾ, ਉਹ ਪੰਜਾਬ ਦਾ ਕਰਜ਼ਾ ਆਪਣੇ ਵੱਲੋਂ ਉਤਾਰਿਆ। ਪਰ ਰਾਹੁਲ ਗਾਂਧੀ ਹੁਣ ਫੋਟੋ ਆਪਸ ਵਾਸਤੇ ਉੱਥੇ ਆਪਣੀ ਸ਼ਕਲ ਦਿਖਾਉਣ ਵਾਸਤੇ ਆਏ ਨੇ, ਅ, ਇਸ ਤੋਂ ਜ਼ਿਆਦਾ ਕੁਛ ਨਹੀਂ, ਕਿਉਂਕਿ ਅ, ਅਗਰ ਸਹੀ ਮਾਇਨੇ 'ਚ ਪੰਜਾਬ ਨੂੰ ਲੈ ਕੇ ਦਰਦ ਹੁੰਦਾ ਤੇ ਬਿਹਾਰ ਦੇ ਜਿਹੜਾ ਕੈਂਪੇਨ ਸੀ ਉਹਨਾਂ ਦਾ, ਉਸ ਤੋਂ ਤੁਰੰਤ ਬਾਅਦ ਪੰਜਾਬ ਆਉਂਦੇ।
जो पिलग्रिम्स का मुद्दा है, भारत सरकार ने तमाम लोगों को पत्र लिखा है राज्यों को, उसको कैसे देखते हैं?
ਸਿਕਿਉਰਿਟੀ ਦਾ ਕੰਸਰਨ ਹੈ, ਸਿਕਿਉਰਿਟੀ ਦਾ ਰੀਜ਼ਨ ਹੈ, ਅ, ਕਿਉਂਕਿ ਇਸ ਵੇਲੇ ਪਾਕਿਸਤਾਨ ਵਿੱਚ ਹਾਲਾਤ ਠੀਕ ਨਹੀਂ ਔਰ ਹਿੰਦੁਸਤਾਨੀ ਹਿੰਦੁਸਤਾਨੀਆਂ ਵਾਸਤੇ ਪੰਜਾਬ ਜ- ਜਾ- ਅ, ਪਾਕਿਸਤਾਨ ਜਾਣਾ ਠੀਕ ਨਹੀਂ ਔਰ ਅ, ਜਿਹੜੇ ਇਨਪੁਟ ਆ ਰਹੇ ਹੋਣਗੇ ਏਜੰਸੀਜ਼ ਕੋਲ, ਉਹ ਚਿੰਤਾਜਨਕ ਹੋਣਗੇ। ਇਸ ਕਰਕੇ ਪ- ਭਾਰਤ ਸਰਕਾਰ ਨੇ ਉੱਥੇ ਭੇਜਣ ਤੋਂ ਮਨਾ ਕੀਤਾ ਪਿਲਗ੍ਰਿਮਸ ਨੂੰ। ਅ, ਜਿੱਦਾਂ ਹੀ ਹਾਲਾਤ ਠੀਕ ਹੋਣਗੇ, ਜਿੱਦਾਂ ਹੀ ਏਜੰਸੀਜ਼ ਕੋਲ ਇਨਪੁਟ ਠੀਕ ਆਏਗਾ, ਤਦ ਜ਼ਰੂਰ ਵਾਪਸ ਛੂਟ ਮਿਲੇਗੀ।